ਇੱਕ ਯੁੱਧ ਹੋਰ ਛਿੜ ਗਿਆ ਇੱਕ ਪਾਵਰਫੁਲ ਕੰਟਰੀ ਤੇ ਇੱਕ ਛੋਟੀ ਕੰਟਰੀ ਦੇ ਵਿਚਕਾਰ। ਹਾਂਜੀ, ਅਮਰੀਕਾ ਤੇ ਵੈਨੇਜ਼ੁਏਲਾ ਦੇ ਵਿੱਚ ਇੱਕ ਯੁੱਧ ਹੋਰ ਛਿੜ ਗਿਆ ਜੀ। ਅਮਰੀਕਾ ਨੇ ਵੈਨੇਜ਼ੁਏਲਾ ਦੇ ਉੱਪਰ ਅਟੈਕ ਕੀਤਾ। ਦੱਸਿਆ ਜਾ ਰਿਹਾ ਹੈ, ਰਿਪੋਰਟਸ ਦੇ ਵਿੱਚ ਆ ਰਿਹਾ ਕਿ 150 ਜਹਾਜ਼ ਲੈ ਕੇ ਅਮਰੀਕਾ ਨੇ ਅਟੈਕ ਕੀਤਾ ਵੈਨੇਜ਼ੁਏਲਾ ਦੇ ਉੱਤੇ ਤੇ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਹੀ ਚੁੱਕ ਲਿਆ ਜੀ, ਗ੍ਰਿਫਤਾਰ ਕਰ ਲਿੱਤਾ ਮਦੂਰੋ ਸਾਹਿਬ ਨੂੰ ਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰਕੇ ਨਿਊਯਾਰਕ ਲੈ ਕੇ ਆ ਗਿਆ ਜੀ। ਹਾਂਜੀ, ਇਹ ਰਿਪੋਰਟਾਂ ਆ ਰਹੀਆਂ ਕਿ ਕਿਸ ਤਰ੍ਹਾਂ ਅਮਰੀਕਾ ਨੇ ਵੈਨੇਜ਼ੁਏਲਾ ਦੇ ਉੱਪਰ ਅਟੈਕ ਕੀਤਾ। ਉੱਥੇ ਹੀ ਅਮਰੀਕਾ ਦਾ ਟਰੰਪ ਸਾਹਿਬ ਦਾ ਇਹ ਕਹਿਣਾ ਕਿ ਵੈਨੇਜ਼ੁਏਲਾ ਦੇ ਵਿੱਚੋਂ ਡਰੱਗਸ ਸਪਲਾਈ ਕੀਤੇ ਜਾ ਰਹੇ ਸੀ, ਸਾਡੇ ਦੇਸ਼ ਨੂੰ ਖੋਖਲਾ ਕਰਨ ਦੇ ਲਈ ਬਹੁਤ ਲੋਕ ਇੱਥੇ ਡਰੱਗਸ ਲੈ ਕੇ ਆ ਰਹੇ ਸੀਗੇ, ਸੋ ਇਸੇ ਕਰਕੇ ਇੱਥੋਂ ਦਾ ਪ੍ਰੈਜ਼ੀਡੈਂਟ ਇਹ ਸਭ ਦੇ ਵਿੱਚ ਇਨਵੋਲਵ ਸੀਗਾ। ਉੱਥੇ ਹੀ ਜਿਹੜਾ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ ਆ, ਉਹਨਾਂ ਦਾ ਕਹਿਣਾ ਇਹ ਆ ਕਿ ਟਰੰਪ ਦੀ, ਅਮਰੀਕਾ ਦੀ ਸਾਡੇ ਖਣਿਜ ਪਦਾਰਥਾਂ ਦੇ ਉੱਪਰ ਅੱਖ ਆ, ਸਾਡੇ ਤੇਲ ਦੇ ਉੱਪਰ ਅੱਖ ਆ, ਇਸ ਕਰਕੇ ਸਾਡੇ ਉੱਤੇ ਹਮਲਾ ਕੀਤਾ ਗਿਆ। ਤੇ ਅਮਰੀਕਾ ਨੇ ਇਹ ਸਪਸ਼ਟ ਕੀਤਾ ਕਿ ਵੈਨੇਜ਼ੁਏਲਾ ਹੁਣ ਸਾਡੇ ਅੰਡਰ ਆ, ਸਾਡਾ ਕੰਟਰੋਲ ਆ ਵੈਨੇਜ਼ੁਏਲਾ ਦੇ ਉੱਪਰ ਪੂਰਾ ਦਾ ਪੂਰਾ, ਕਿਉਂਕਿ ਕਬਜ਼ਾ ਕਰ ਲਿੱਤਾ ਉਹਨਾਂ ਨੇ, ਉਹਨਾਂ ਦੇ ਹਵਾਈ ਅੱਡੇ ਤੱਕ ਤਬਾਹ ਕਰ ਦਿੱਤੇ ਆ ਅਮਰੀਕਾ ਨੇ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਅੱਗੇ ਕਿੱਥੇ ਟਿਕ ਪਾਏਗਾ ਵੈਨੇਜ਼ੁਏਲਾ। ਔਰ ਵੈਨੇਜ਼ੁਏਲਾ ਦੀਆਂ ਪ੍ਰੈਜ਼ੀਡੈਂਟ ਦੀਆਂ ਤਸਵੀਰਾਂ ਟਰੰਪ ਸਾਹਿਬ ਨੇ ਖੁਦ ਜ਼ਾਹਿਰ ਕੀਤੀਆਂ ਸੋਸ਼ਲ ਮੀਡੀਆ ਦੇ ਉੱਪਰ ਕਿ ਗ੍ਰੇ ਰੰਗ ਦਾ ਟਰੈਕ ਸੂਟ ਪਾਇਆ, ਕੰਨਾਂ ਦੇ ਵਿੱਚ ਹੈੱਡਫੋਨ ਲਾਇਆ ਤੇ ਅੱਖਾਂ ਦੇ ਉੱਤੇ ਬਲੈਕ ਐਨਕ ਲਾਈ ਆ, ਪੱਟੀ ਬੰਨੀ ਆ, ਹੱਥਾਂ ਦੇ ਵਿੱਚ ਹੱਥ ਕੜੀ ਆ ਤੇ ਪਾਣੀ ਦੀ ਬੋਤਲ ਹੱਥ ਦੇ ਵਿੱਚ ਫੜੀ ਹੋਈ ਆ। ਸੋ ਟਰੰਪ ਸਰਕਾਰ ਨੇ ਬਹੁਤ ਲੋਕਾਂ ਨੂੰ ਇਹ ਸ਼ੀਸ਼ਾ ਦਿਖਾਇਆ ਕਿ ਜਿਹੜਾ ਸਾਡੇ ਨਾਲ ਬਗਾਵਤ ਕਰੇਗਾ ਜਾਂ ਸਾਡੇ ਵਿਰੁੱਧ ਜਾਏਗਾ ਤਾਂ ਉਹਦਾ ਹਾਲਾਤ ਕੀ ਹੋਣਗੇ। ਟਰੰਪ ਸਰਕਾਰ ਨੇ ਇੱਕ ਵਾਰ, ਅਮਰੀਕਾ ਨੇ ਫਿਰ ਆਪਣੀ ਪਾਵਰ ਲੋਕਾਂ ਦੇ ਸਾਹਮਣੇ ਰੱਖੀ ਆ, ਕਿਉਂਕਿ ਇਹਨੂੰ ਕਿਸੇ ਤਰ੍ਹਾਂ ਦੇਖਿਆ ਜਾ ਸਕਦਾ, ਤੁਸੀਂ ਯੂਕਰੇਨ ਔਰ ਰੂਸ ਦੀ ਲੜਾਈ ਨੂੰ ਨਾਲ ਵੀ ਜੋੜਿਆ ਜਾ ਸਕਦਾ। ਕਿਸ ਤਰ੍ਹਾਂ ਰੂਸ ਨੇ ਯੂਕਰੇਨ ਨੂੰ ਦਬਾ ਕੇ ਰੱਖਿਆ ਹੋਇਆ ਕਿ ਅਗਰ ਤੂੰ ਨਾਟੋ ਦੇਸ਼ ਹੈਗਾ, ਉਹਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕੀਤੀ, ਅਮਰੀਕਾ ਇੱਥੇ ਪਹੁੰਚਣ ਦੀ ਵਿੱਚ ਕੋਸ਼ਿਸ਼ ਕਰ ਰਿਹਾ, ਉਹ ਇੱਥੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਸੋ ਅਸੀਂ ਇਹ ਚੀਜ਼ ਨਹੀਂ ਹੋਣ ਦੇਣੀ। ਉਸੇ ਤਰ੍ਹਾਂ ਅਮਰੀਕਾ ਦਾ ਵੀ ਇਹ ਕਹਿਣਾ ਕਿ ਵੈਨੇਜ਼ੁਏਲਾ ਦਾ ਜੋ ਪ੍ਰੈਜ਼ੀਡੈਂਟ ਆ, ਉਹ ਚੀਨ ਦੇ ਹੱਕ 'ਚ ਜਾ ਰਿਹਾ, ਤਾਂ ਕਿਸ ਤਰ੍ਹਾਂ ਉਹਨਾਂ ਨੇ ਚੀਨ ਦੇ ਨਾਲ ਮੇਲ ਮਿਲਾਪ ਵਧਾ ਰਿਹਾ ਸੀ, ਜਿਹਦੇ ਮੱਦੇ ਨਜ਼ਰ ਇਹ ਐਕਸ਼ਨ ਕੀਤਾ। ਔਰ ਇਸ ਨੂੰ ਜੋੜਿਆ ਜਾ ਰਿਹਾ ਕਿ ਹੁਣ ਇਹ ਸਾਡੇ ਦੇਸ਼ ਦੇ ਵਿੱਚ ਇਦਾਂ ਦੇ ਡਰੱਗਸ ਭੇਜ ਰਿਹਾ ਸੀਗਾ ਜਾਂ ਇਦਾਂ ਦੇ ਹਥਿਆਰ ਭੇਜ ਰਿਹਾ ਸੀਗਾ, ਜਿਹਦੇ ਕਰਕੇ ਅਸੀਂ ਇਹ ਅਟੈਕ ਕੀਤਾ। ਔਰ ਨਾਲ ਨਾਲ ਉਹਨਾਂ ਨੇ ਇਹ ਵੀ ਕਹਿਤਾ ਕਿ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਤਾਂ ਜੇਲ੍ਹਾਂ ਸਾਰੀਆਂ ਖੋਲ੍ਹਤੀਆਂ, ਪਾਗਲਖਾਨੇ ਸਾਰੇ ਖੋਲ ਦਿੱਤੇ ਆ ਤੇ ਉਹ ਸਾਰੇ ਸਾਰੇ ਅਮਰੀਕਾ ਦੇ ਵਿੱਚ ਆ ਗਿਆ। ਜਿਹੜੇ ਗੈਂਗਵਾਰ ਆ, ਦੋ ਵੱਡੀਆਂ ਗੈਂਗਾਂ ਨੇ, ਉਹਨਾਂ ਨੂੰ ਵੀ ਸਾਡੇ ਦੇਸ਼ ਦੇ ਵਿੱਚ ਭੇਜਿਆ ਗਿਆ ਤੇ ਜਿਨ੍ਹਾਂ ਦੇ ਇੱਕ ਗੈਂਗ ਦਾ ਮੁਖੀ ਆ, ਇਹ ਉਹਨਾਂ ਨੂੰ ਆਪਰੇਟ ਕਰਦਾ ਹੈ ਪ੍ਰੈਜ਼ੀਡੈਂਟ ਵੈਨਜ਼ੂਏਲਾ ਦਾ ਮਦੂਰੋ ਸਾਹਿਬ। ਸੋ ਐਡੇ ਐਡੇ ਵੱਡੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾ ਦਿੱਤੇ ਆ, ਪਰ ਕਿਸੇ ਨੇ ਵੀ ਕੋਈ ਪੁਖਤਾ ਸਬੂਤ ਅਜੇ ਤੱਕ ਕੋਈ ਪੇਸ਼ ਨਹੀਂ ਕੀਤਾ। ਪਰ ਹੁਣ ਸੋਚਣ ਵਾਲੀ ਗੱਲ ਇਹ ਹੋਏਗੀ ਕਿ ਟਰੰਪ ਸਾਹਿਬ ਕਿਸ ਹੱਦ ਤੱਕ ਜਾ ਸਕਦੇ ਆ, ਇੱਕ ਦੇਸ਼ ਦਾ ਪ੍ਰੈਜ਼ੀਡੈਂਟ ਹੀ ਚੁੱਕ ਕੇ ਲੈ ਕੇ ਆ ਗਏ। ਸੋ ਤੁਸੀਂ ਇਹ ਚੀਜ਼ ਦੇ ਲਈ ਸੋਚ ਸਕਦੇ ਆ। ਬਾਕੀ ਲੋਕ ਬਹੁਤ ਇਹਨੂੰ ਹੁਣ ਇਮੀਗ੍ਰਾਂਟਸ ਨਾਲ ਵੀ ਜੋੜ ਰਹੇ ਆ ਕਿ ਹੁਣ ਆਪਣਾ ਕੀ ਹੋਏਗਾ। ਟਰੰਪ ਸਾਹਿਬ ਨੇ ਤਾਂ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ ਹੀ ਨਹੀਂ ਬਖਸ਼ਿਆ ਤੇ ਆਪਾਂ ਮੈਂ ਤੂੰ ਕੀ ਚੀਜ਼ ਆ। ਤੇ ਐਸੇ ਲਈ ਤਾਂ ਆਪਾਂ ਕਹਿੰਦੇ ਹੁੰਦੇ ਸੀ ਕਿ ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਪਰ ਆਈਸ ਦੇ ਏਜੰਟਾਂ ਦੇ ਸਾਹਮਣੇ ਜਾਂ ਫੈਡਰਲ ਏਜੰਟ ਹੋ ਗਏ, ਬਾਰਡਰ ਏਜੰਟ ਹੋ ਗਏ, ਉਹਨਾਂ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਜਦੋਂ ਕਿਸੇ ਨੂੰ ਅਰੈਸਟ ਕਰਨ ਤੇ ਆਉਂਦੇ ਆ ਨਾ, ਫਿਰ ਚਾਹੇ ਤੁਸੀਂ ਕੋਈ ਲਾਅ ਲਿਆਓ, ਕੋਈ ਕਾਨੂੰਨ ਲਿਆਓ, ਕੁਛ ਕਰ ਲਓ, ਅਗਰ ਉਹਨਾਂ ਨੇ ਤੁਹਾਨੂੰ ਅਰੈਸਟ ਕਰਨਾ ਸੋ ਕਰਨਾ ਹੀ। ਉਹ ਨਹੀਂ ਦੇਖਦੇ ਕੋਈ ਅੱਗੇ ਜਨਾਨੀ ਆ, ਕੋਈ ਔਰਤ ਆ, ਕੋਈ ਪ੍ਰੈਗਨੈਂਟ ਆ, ਕੋਈ ਬੁੱਢਾ ਹੈ, ਕੋਈ ਬਜ਼ੁਰਗ ਆ, ਕੋਈ ਬੱਚਾ ਹੈ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਦੇ ਕੋਲ ਇੰਨਾ ਕੁ ਹੋਣਾ ਜ਼ਰੂਰੀ ਆ ਕਿ ਤੁਸੀਂ ਅਨਡਾਕੂਮੈਂਟਡ ਆ, ਤੁਹਾਡੇ ਕੋਲ ਡਾਕੂਮੈਂਟ ਨਹੀਂ ਆ ਜੋ ਉਹ ਮੰਗ ਰਿਹਾ, ਸੋ ਉਹ ਤੁਹਾਨੂੰ ਅਰੈਸਟ ਕਰਨਗੇ। ਸੋ ਕਿਉਂਕਿ ਪਾਵਰ ਉੱਪਰੋਂ ਆ, ਆਸ਼ੀਰਵਾਦ ਉੱਤੋਂ ਟਰੰਪ ਸਰਕਾਰ ਦਾ ਹੁੰਦਾ। ਸੋ ਇਹ ਹਾਲਾਤ ਬਣੇ ਹੋਏ ਆ ਅੱਜ ਇਸ ਟਾਈਮ ਦੇ ਉੱਪਰ। ਔਰ ਵੈਨਜ਼ੂਏਲਾ ਦੇ ਉੱਪਰ ਜਿਹੜਾ ਅਟੈਕ ਕੀਤਾ ਅਮਰੀਕਾ ਨੇ, ਇਹਦੇ ਲਈ ਖੜੇ ਹੋਏ ਆ ਕੋਰੀਆ ਦੇ ਵੀ ਪ੍ਰੈਜ਼ੀਡੈਂਟ ਖੜੇ ਹੋਏ ਆ, ਰੂਸ ਦੇ ਵੀ ਇਸ ਦੇ ਉੱਪਰ ਬਿਆਨਬਾਜ਼ੀ ਕੀਤੀ ਆ, ਔਰ ਹੋਰ ਵੀ ਦੇਸ਼ ਜਿਹੜੇ ਇਹਦੇ ਉੱਪਰ ਹੁਣ ਬਿਆਨਬਾਜ਼ੀ ਕਰ ਰਹੇ ਆ ਕਿ ਅਮਰੀਕਾ ਨੇ ਜੋ ਕੀਤਾ ਇਹ ਸਹੀ ਨਹੀਂ ਕੀਤਾ, ਇਸ ਤਰ੍ਹਾਂ ਕਿਸੇ ਦੇ ਦੇਸ਼ ਦੇ ਉੱਪਰ ਹਮਲਾ ਨਹੀਂ ਕਰਨਾ ਚਾਹੀਦਾ। ਔਰ ਜਿਸ ਤਰ੍ਹਾਂ ਹਮਲਾ ਕੀਤਾ ਇਹਦੇ ਵਿੱਚ ਹਲੇ ਕਿੰਨਾ ਨੁਕਸਾਨ ਹੋਇਆ, ਕਿੰਨਿਆਂ ਦੀ ਜਾਨ ਗਈ ਆ ਜਾਂ ਕਿੰਨਾ ਹੋਰ ਨੁਕਸਾਨ ਹੋਇਆ, ਇਹਦੇ ਬਾਰੇ ਹਲੇ ਤੱਕ ਕੋਈ ਰਿਪੋਰਟਸ ਨਹੀਂ ਆ ਰਹੀ। ਔਰ ਵੈਨਜ਼ੂਏਲਾ ਦੇ ਵਿੱਚ ਐਮਰਜੈਂਸੀ ਲਾਗੂ ਕੀਤੀ ਹੋਈ ਆ ਔਰ ਇੱਥੋਂ ਦੇ ਰੱਖਿਆ ਮੰਤਰੀ ਦਾ ਕਹਿਣਾ ਇਹ ਆ ਕਿ ਅਸੀਂ ਬਹੁਤ ਜਲਦ ਗਿਣਤੀ ਜੋ ਸਾਨੂੰ ਨੁਕਸਾਨ ਹੋਇਆ ਉਹਨਾਂ ਦੀ ਅਸੀਂ ਅੰਕੜਾ ਪੇਸ਼ ਕਰਾਂਗੇ, ਪਰ ਜੋ ਅਮਰੀਕਾ ਨੇ ਕੀਤਾ ਉਹ ਸਹੀ ਨਹੀਂ ਕੀਤਾ। ਅਮਰੀਕਾ ਦਾ ਕਹਿਣਾ ਇਹ ਆ ਕਿ ਅਸੀਂ ਸਿਰਫ ਸਿਰਫ ਇੱਥੋਂ ਦੇ ਜੋ ਆਰਮੀ ਬੇਸ ਆ ਜਾਂ ਆਰਮੀ ਹਵਾਈ ਅੱਡੇ ਆ, ਅਸੀਂ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ। ਔਰ ਵੈਨਜ਼ੂਏਲਾ ਦਾ ਕਹਿਣਾ ਇਹ ਆ ਕਿ ਇਹਨਾਂ ਨੇ ਜਿਹੜੇ ਰਿਹਾਇਸ਼ੀ ਇਲਾਕੇ ਸੀਗੇ, ਸਾਡੇ ਆਮ ਨਾਗਰਿਕ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਤੇ ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੋਇਆ। ਤੇ ਅਮਰੀਕਾ ਦੀ ਇਹ ਡੈਲਟਾ ਫੋਰਸ ਜਿਹੜੀ ਸਭ ਤੋਂ ਖਤਰਨਾਕ ਮੰਨੀ ਜਾ ਰਹੀ ਆ, ਉਹਨਾਂ ਦੇ ਵੱਲੋਂ ਇਹ ਆਪਰੇਸ਼ਨ ਆਪਰੇਟ ਕੀਤਾ ਗਿਆ ਔਰ ਰਾਸ਼ਟਰਪਤੀ ਨੂੰ ਹੀ ਚੁੱਕ ਕੇ ਲੈ ਕੇ ਆ ਗਏ। ਸੋ ਤੁਸੀਂ ਸੋਚ ਸਕਦੇ ਆ ਹੁਣ ਕਿ ਟਰੰਪ ਸਰਕਾਰ ਨੇ, ਅਮਰੀਕਾ ਨੇ ਆਪਣੀ ਪਾਵਰ ਦਿਖਾਈ ਆ ਜਾਂ ਫਿਰ ਚੀਨ ਨੂੰ ਇਹ ਸਮਝਾਇਆ ਕਿ ਜੋ ਤੂੰ ਕਰ ਰਿਹਾ ਵੈਨਜ਼ੂਏਲਾ ਦੇ ਵਿੱਚ ਆ ਕੇ, ਜੋ ਤੂੰ ਕਰਨਾ ਚਾਹ ਰਿਹਾ, ਉਹ ਅਸੀਂ ਹੋਣ ਨਹੀਂ ਦਵਾਂਗੇ। ਔਰ ਜਾਂ ਫਿਰ ਹੋਰ ਇਹ ਸ਼ੀਸ਼ਾ ਦਿਖਾਇਆ ਜਿਹੜੀਆਂ ਆਸ-ਪਾਸ ਦੀਆਂ ਛੋਟੀਆਂ-ਮੋਟੀਆਂ ਕੰਟਰੀਆਂ ਅਮਰੀਕਾ ਦੇ ਨਾਲ ਲੱਗਦੀਆਂ ਪਈਆਂ, ਜਾਂ ਫਿਰ ਉਹਨਾਂ ਨੂੰ ਵੀ ਇਹ ਇੱਕ ਕੰਨ ਕੀਤੇ ਆ ਕਿ ਅਗਰ ਤੁਸੀਂ ਕਿਸੇ ਹੋਰ ਮੇਰੇ ਦੁਸ਼ਮਣ ਦੇਸ਼ ਦੇ ਨਾਲ ਹੱਥ ਮਿਲਾਉਂਗੇ ਜਾਂ ਉਹਦੇ ਨਾਲ ਨਜ਼ਦੀਕੀਆਂ ਬਣਾਉਂਗੇ ਕਿ ਹਾਂ ਅਸੀਂ ਅਮਰੀਕਾ ਦੇ ਉੱਪਰ ਹਾਵੀ ਹੋਣਾ, ਜਾਂ ਤੁਸੀਂ ਮੇਰੇ ਦੇਸ਼ ਦੇ ਵਿੱਚ ਕੁਝ ਵੀ ਇਦਾਂ ਦਾ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਤੁਹਾਡਾ ਵੀ ਹਾਲਾਤ ਐਸੇ ਹੀ ਹੋਣਗੇ। ਹੁਣ ਇਹ ਦੇਖਣ ਦੀ ਗੱਲ ਹੋਏਗੀ ਕਿ ਇਹ ਜੰਗ ਹੁਣ ਕਿੰਨਾ ਵੱਧਦੀ ਆ ਕਿ ਇਹ ਵਾਕਈ ਹੀ 3 ਵਰਲਡ ਵਾਰ ਲੱਗਣ ਦੇ ਸੰਭਾਵਨਾ ਹੋਏਗੀ? ਕਿਉਂਕਿ ਇੱਕ ਤਾਂ ਪਹਿਲਾਂ ਹੀ ਰੂਸ ਤੇ ਯੂਕਰੇਨ ਦੀ ਲੱਗੀ ਹੋਈ ਆ ਤੇ ਹੁਣ ਵੈਨਜ਼ੂਏਲਾ ਤੇ ਅਮਰੀਕਾ ਦੀ ਲੱਗ ਗਈ। ਹੁਣ ਕੁਝ ਵੀ ਹੋ ਸਕਦਾ ਹੋਣ ਨੂੰ। ਬਾਕੀ ਦੇਖੋ ਹੁਣ ਇਹ ਕਿੱਥੇ ਤੱਕ ਪਹੁੰਚਦੀ ਗੱਲ, ਕਿੱਥੇ ਤੱਕ ਨਹੀਂ ਪਹੁੰਚਦੀ। ਇਹਦੇ ਬਾਰੇ ਜੋ ਵੀ ਹੋਰ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ। Thank you.